ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਮੈਂ ਇਸ ਅਸਥਾਨ ਨੂੰ ਜਿਵੇਂ ਵੀ ਆਪਣਾ ਇੱਕ ਘਰ ਹੀ ਸਮਝਦਾ ਗਾ, ਕਿਉਂਕਿ ਬਾਬਾ ਜੀ ਨਾਲ, ਬਾਬਾ ਗੁਰਦੀਪ ਨਾਲ ਬਹੁਤ ਪੁਰਾਣੇ ਮੈਂ ਕਹੂੰਗਾ ਵੀ ਜਾਣ ਪਛਾਣ ਆ ਤੇ ਸੰਬੰਧ ਆ। ਕਿਉਂਕਿ ਜੇ ਇੱਕ ਵਾਕਿਆ ਵੀ ਤੁਹਾਡੇ ਨਾਲ ਸਾਂਝਾ ਕਰਦਾ ਜਿਹੜਾ ਬਾਬਾ ਜੀ ਨੇ ਮੈਨੂੰ ਦੱਸਿਆ, ਤੇ ਇਹ ਛੱਬੀ ਜਨਵਰੀ ਦਾ ਜਿਸ ਦਿਨ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ ਸੀ ਤੇ ਬਾਈ ਦੀਪ ਉੱਥੇ ਸੀ, ਬਾਬਾ ਜੀ ਵੀ ਉੱਥੇ ਸੀਗੇ, ਤੇ ਜਦੋਂ ਸਾਰੇ ਉੱਥੋਂ ਸੰਗਤਾਂ ਆਉਣ ਲੱਗੀਆਂ ਤਾਂ ਬਾਬਾ ਜੀ ਤੇ ਬਾਈ ਦੀ ਗੱਲ ਹੋਈ। ਬਾਬਾ ਜੀ ਕਹਿੰਦੇ ਵੀ ਇਹ ਜਿਹੜਾ ਨਿਸ਼ਾਨ ਇੱਥੇ ਆਪਾਂ ਝੁਲਾਇਆ, ਇਹਦੀ ਫੌਜ ਤੇ ਪੁਲਿਸ ਬੇਅਦਬੀ ਕਰੂਗੀ, ਆਪਾਂ ਇਹਨੂੰ ਲੈ ਕੇ ਚੱਲਦੇ ਹਾਂ। ਤੇ ਬਹੁਤ ਜਦੋਜਹਿਦ ਹੋਣ ਦੇ ਬਾਵਜੂਦ ਉਹ ਨਿਸ਼ਾਨ ਸਾਹਿਬ ਜਿਹੜਾ ਝੁਲਾਇਆ ਸੀ, ਉਸ ਤੋਂ ਬਾਅਦ ਉਹਨੂੰ ਉਤਾਰ ਕੇ ਲੈ ਕੇ ਉਹ ਬਾਬਾ ਜੀ ਦੇ ਕੋਲ ਆ। ਇਹ ਮੈਂ ਤੁਹਾਡੇ ਸਾਰਿਆਂ ਨਾਲ ਅੱਜ ਸਾਂਝੇ ਕਰ ਰਿਹਾ ਵੀ ਆਪਣੇ ਉਹ ਨਿਸ਼ਾਨ ਜਿਨ੍ਹਾਂ ਨੇ ਆਪਾਂ ਲਾਲ ਕਿਲੇ ਤੇ ਉਹ ਆਪਣੇ ਯੋਧਿਆਂ ਨੇ ਝੁਲਾਏ ਤੇ ਆਪਣੀ ਚੜ੍ਹਦੀ ਕਲਾ ਦਾ ਪ੍ਰਤੀਕ ਸੀ ਜੋ, ਤੇ ਸਰਕਾਰਾਂ ਨੂੰ ਦੱਸਿਆ ਗਿਆ ਵੀ ਸਿੱਖ ਕੌਮ ਅੱਜ ਵੀ ਚੜ੍ਹਦੀ ਕਲਾ 'ਚ ਆ ਤੇ ਉਹ ਰਾਜ ਕਰਨਾ ਹਜੇ ਭੁੱਲੀ ਨਹੀਂ, ਹਜੇ ਵੀ ਜਾਣਦੀ ਆ ਤੇ ਬਹੁਤ ਜਲਦ ਅਸੀਂ ਰਾਜ ਕਰਾਂਗੇ ਵੀ। ਤੇ ਉਹੀ ਨਿਸ਼ਾਨ ਸਾਹਿਬ ਹੁਣ ਵੀ ਬਾਬਾ ਜੀ ਦੇ ਕੋਲੇ ਆ। ਤੇ ਜੇ ਆਪਾਂ ਹੋਰ ਗੱਲ ਕਰੀਏ ਵੀ ਜਿਵੇਂ ਆਪਾਂ ਹਮੇਸ਼ਾ ਕਹਿੰਦੇ ਆ ਵੀ ਰਾਜ ਕਰੇਗਾ ਖਾਲਸਾ, ਇਹ ਇੱਕ ਨਾਰਾ ਨਹੀਂਗਾ, ਇੱਕ ਐਲਾਨ ਆ ਆਉਣ ਵਾਲੀਆਂ ਸਰਕਾਰਾਂ ਨੂੰ, ਸਮੇਂ ਦੀਆਂ ਸਰਕਾਰਾਂ ਨੂੰ ਤੇ ਇਹ ਤੋਂ ਪਹਿਲਾਂ ਦੀਆਂ ਨੂੰ ਵੀ ਅਸੀਂ ਸਾਡੇ ਪੁਰਖਿਆਂ ਨੇ ਰਾਜ ਕੀਤਾ ਤੇ ਅਸੀਂ ਵੀ ਬਹੁਤ ਜਲਦ ਰਾਜ ਕਰਾਂਗੇ। ਤੇ ਆਪਾਂ ਨੂੰ ਸਮੇਂ ਦੀਆਂ ਸਰਕਾਰਾਂ ਦਬਾ ਲੈਂਦੀਆਂ, ਆਪਣੇ ਵਿੱਚ ਫਿੱਕ ਪਾ ਦਿੰਦੀਆਂ, ਪਰ ਉਹ ਇਹ ਨਹੀਂ ਜਾਣਦੇ ਵੀ ਖਾਲਸਾ ਇਹੋ ਜਿਹੀ ਫੌਜ ਆ ਜਿਹੜਾ ਰਾਜ ਕਰਨਾ ਵੀ ਜਾਣਦਾ। ਤੇ ਹੁਣ ਆਪਣੇ ਕੋਲੇ ਬਹੁਤ ਹੀ ਛੇਤੀ ਮੌਕਾ ਮੈਂ ਕਹੂੰਗਾ ਤੇ ਦੋ ਹਜ਼ਾਰ ਸਤਾਈ ਚ ਵੀ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਣਾ ਮੁੱਖ ਮੰਤਰੀ ਦਾ ਕੈਂਡੀਡੇਟ ਤਾਂ ਐਲਾਨ ਚੁੱਕੇ ਆ, ਪਰ ਉਹਦੇ ਲਈ ਆਪਾਂ ਨੂੰ ਵੀ ਤਕੜੇ ਹੋਣਾ ਪਊਗਾ, ਆਪਾਂ ਨੂੰ ਵੀ ਇਕਜੁੱਟ ਹੋਣਾ ਪਊਗਾ। ਇਹ ਸਿਰਫ ਐਲਾਨਿਆ ਨਹੀਂ ਬਣਨਾ, ਉਹਦੇ ਲਈ ਆਪਾਂ ਨੂੰ ਬਹੁਤ, ਮੈਂ ਕਹੂੰਗਾ ਵੀ ਬਹੁਤ ਮਿਹਨਤ ਦੀ ਲੋੜ ਆ, ਕਰਨੀ ਵੀ ਪਊਗੀ। ਮਿਹਨਤ ਕਰੇ ਬਿਨਾਂ ਨਹੀਂ ਆਪਾਂ ਨੂੰ ਇਹ ਮਿਲਣਾ, ਕਿਉਂਕਿ ਆਪਣੀਆਂ ਜਿਹੜੀ ਟੱਕਰ ਆ ਉਹ ਸਮੇਂ ਦੀਆਂ ਸਰਕਾਰਾਂ ਨਾਲ ਵੀ ਆ ਤੇ ਜਿਹੜੀਆਂ ਉਸ ਤੋਂ ਪਹਿਲਾਂ ਕਰਕੇ ਗਈਆਂ ਉਹਨਾਂ ਨਾਲ ਵੀ ਆ। ਉਹ ਬਹੁਤ ਆਪਣੇ ਤੋਂ ਮੈਂ ਕਹੂੰਗਾ ਵੀ ਸ਼ਾਤਰ ਵੀ ਆ ਤੇ ਪੈਸੇ 'ਚ ਵੀ ਬਹੁਤ ਤਕੜੇ ਆ। ਇਹ ਦੋਨੋਂ ਚੀਜ਼ਾਂ ਇਲੈਕਸ਼ਨਾਂ ਵਾਸਤੇ ਬਹੁਤ ਜ਼ਰੂਰੀ ਹੁੰਦੀਆਂ, ਪਰ ਜਿਹੜਾ ਆਪਣਾ ਕੈਂਡੀਡੇਟ ਹੋਊਗਾ, ਆਪਾਂ ਨੂੰ ਤੁਸੀਂ ਗੁਰੂ ਦਾ ਓਟ ਆਸਰਾ ਲੈ ਕੇ ਖੜ ਜਿਓ, ਬਾਕੀ ਸਾਰਾ ਗੁਰੂ ਸਾਹਿਬ ਦੇਖਣਗੇ। ਕਿਉਂ ਜਿਵੇਂ ਕਿ ਖਡੂਰ ਸਾਹਿਬ ਦੀ ਧਰਤੀ ਤੋਂ ਤੁਸੀਂ ਸਾਰਿਆਂ ਨੇ ਵੋਟਾਂ ਪਾ ਕੇ ਭਾਈ ਸਾਹਿਬ ਨੂੰ ਬਹੁਤ ਵੱਡੀ ਗਿਣਤੀ 'ਚ ਲੀਡ ਦਵਾਈ ਸੀਗੀ, ਉਵੇਂ ਹੀ ਹੁਣ ਆਪਾਂ ਸਾਰੇ ਪੰਜਾਬ ਵਿੱਚ ਇਕਜੁੱਟ ਹੋ ਕੇ ਆਪਣੀ ਸਰਕਾਰ ਲਿਆਉਣੀ ਆ। ਇਹ ਆਪਣੀ ਪਾਰਟੀ ਮੈਂ ਇਸ ਲਈ ਕਹੂੰਗਾ ਕਿਉਂਕਿ ਆਪਾਂ ਕੋਈ ਲੀਡਰ ਨਹੀਂ ਗੇ, ਆਪਾਂ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕਰਕੇ, ਗੁਰਮਤਾ ਕਰਕੇ ਇਕੱਠੇ ਹੋ ਕੇ ਅੱਗੇ ਚੱਲਣਾਗਾ ਤੇ ਇਹੀ ਗੁਰੂ ਦੇ ਓਟ ਆਸਰੇ 'ਚ ਰਹਿ ਕੇ ਚੱਲਾਂਗੇ। ਜੇ ਆਪਾਂ ਗੁਰੂ ਦੇ ਓਟ ਆਸਰੇ ਵਿੱਚ ਰਹਿ ਕੇ ਚੱਲੇ ਤਾਂ ਆਪਣੀ ਸਰਕਾਰ ਬਣਨ ਤੋਂ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਤਾਂ ਆਪਾਂ ਇੱਕ ਗੁਰਮਤਾ ਕਰੀਏ, ਇਕੱਠੇ ਹੋਈਏ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਵਿੱਚ ਸਿਰਫ ਡੇਢ ਸਾਲ ਦਾ ਸਮਾਂ ਬਚਿਆ, ਆਪਾਂ ਭਾਈ ਸਾਹਿਬ ਨੂੰ ਵੀ ਬਾਹਰ ਤਾਂ ਹੀ ਕਢਾ ਸਕਦੇ ਹਾਂ ਜੇ ਆਪਣੇ ਕੋਲੇ ਆਪਣਾ ਰਾਜ ਹੋਊ। ਇਕੱਲੇ ਭਾਈ ਸਾਹਿਬ ਨਹੀਂ, ਆਪਣੇ ਕੋਲੇ ਹੋਰ ਵੀ ਆਪਣੇ ਬੰਦੀ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਲਈ ਵੀ ਆਪਾਂ ਨੂੰ ਸੋਚਣਾ ਪਊਗਾ, ਇਕੱਠੇ ਹੋਣਾ ਪਊਗਾ। ਇਹ ਤੁਸੀਂ ਫੈਸਲਾ ਕਰ ਲਓ, ਤੁਸੀਂ ਇਕੱਠੇ ਅੱਜ ਹੋਣਾ, ਕੱਲ੍ਹ ਹੋਣਾ ਕਿ ਕਦੋਂ ਹੋਣਾ, ਇਹ ਇਕੱਠੇ ਹੋਏ ਬਿਨਾਂ ਹੱਲ ਨਹੀਂ ਹੋਣਾਗਾ। ਤਾਂ ਹਜੇ ਵੀ ਆਪਾਂ ਇੱਕ ਦੂਜੇ ਦਾ ਹਮ ਮਸ਼ਵਰਾ ਬਣ ਕੇ ਸਲਾਹ ਕਰਕੇ ਇਕੱਠੇ ਹੋ ਜਾਈਏ, ਕਿਉਂਕਿ ਇਕਜੁੱਟ ਹੋਣ ਵਿੱਚ ਹੀ ਤਾਕਤ ਆ। ਤੇ ਜੇ ਆਪਾਂ ਆਪਣੇ ਬਾਰੇ ਨਹੀਂ ਸੋਚਣਾ, ਆਪਣੇ ਸਿੰਘ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ ਉਹਨਾਂ ਬਾਰੇ ਸੋਚ ਲਓ, ਕਿਉਂਕਿ ਉਹ ਜੇਲ੍ਹਾਂ ਵਿੱਚ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਬੈਠੇ, ਆਪਣੇ ਕਰਕੇ ਬੈਠੇ ਆ, ਆਪਣੇ ਪੰਥ ਕਰਕੇ ਬੈਠੇ ਆ, ਆਪਣੇ ਪੰਜਾਬ ਕਰਕੇ ਬੈਠੇ ਆ। ਇਹ ਮੈਂ ਇੱਥੋਂ ਅੱਜ ਇਹ ਵੀ ਗੱਲ ਕਰਨਾ ਚਾਹੁੰਦਾ, ਕਿਉਂਕਿ ਜਿਹੜੇ ਮੀਡੀਆ ਰਾਹੀਂ ਜਾਂ ਹੋਰ ਸਵਾਲ ਪੁੱਛਦੇ ਆ ਵੀ ਤੁਹਾਡੀ ਸਰਕਾਰ ਬਣ ਗਈ, ਤੁਸੀਂ ਕੀ ਕਰੋਗੇ? ਅਸੀਂ ਕਰਾਂਗੇ, ਅਸੀਂ ਗੁਰੂ ਸਾਹਿਬ ਦੇ ਓਟ ਆਸਰੇ 'ਚ ਰਹਿ ਕੇ ਸਰਕਾਰ ਚਲਾਵਾਂਗੇ। ਸਾਨੂੰ ਵੀ ਰਾਜਨੀਤੀ ਕਰਨੀ ਆਉਂਦੀ ਆ, ਪਰ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਾਂਗੇ। ਨਾ ਅਸੀਂ ਕਿਸੇ ਨਸ਼ੇ ਦਾ ਸਹਾਰਾ ਲੈਣਾ, ਨਾ ਅਸੀਂ ਕਿਸੇ ਰਿਸ਼ਵਤ ਦਾ ਸਹਾਰਾ ਲੈਣਾ। ਅਸੀਂ ਸੱਚੇ ਸੁੱਚੇ ਹੋ ਕੇ ਸੱਚੀ ਕੌਮ ਦੀ ਅਗਵਾਈ ਕਰਕੇ ਇੱਕ ਖਾਲਸ ਰਾਜ ਦੀ ਸਥਾਪਨਾ ਕਰਾਂਗੇ। ਤੇ ਇਹੀ ਆਸ ਆ ਵੀ ਤੁਸੀਂ ਸਾਰੇ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਓਗੇ। ਆਪਾਂ ਆਪੋ ਆਪਣਾ ਫਰਜ਼ ਸਮਝ ਕੇ ਚਾਹੇ ਜਿੰਨਾ ਕੁ ਜਿਹੜਾ ਕੰਮ ਕਰ ਸਕਦਾ, ਜਿਹੜਾ ਕੋਈ ਦੂਰ ਨੇੜੇ ਨਹੀਂ ਜਾ ਸਕਦਾ, ਉਹ ਆਪਦੇ ਹਲਕੇ 'ਚ, ਆਪਦੇ ਏਰੀਏ 'ਚ, ਆਪਦੀ ਪੰਚਾਇਤ 'ਚ ਆਪਣੀ ਪਾਰਟੀ ਦਾ ਪ੍ਰਚਾਰ ਕਰੋ। ਅਕਾਲੀ ਦਲ ਵਾਰਸ ਪੰਜਾਬ, ਇਹ ਆਪਾਂ ਉਹ ਵਾਰਸ ਪੰਜਾਬ ਦੇ ਆ ਜਿਹੜੀ ਬਾਈ ਦੀਪ ਨੇ ਆਗਾਜ਼ ਕੀਤਾ ਸੀ, ਤੇ ਇਹਦੇ ਵਿੱਚ ਕੋਈ ਨਿੱਜ ਦੀ ਗੱਲ ਨਹੀਂ ਹੈਗੀ, ਪੰਥ ਦੀ ਗੱਲ ਆ। ਤੇ ਗੱਲਾਂ ਬਹੁਤ ਇੱਥੇ ਕਰਨ ਨੂੰ ਆਪਣੇ ਕੋਲੇ, ਪਰ ਫਿਰ ਤੋਂ ਮੈਂ ਤੁਹਾਡੇ ਸਾਰਿਆਂ ਤੋਂ ਇਹੀ ਆਸ ਕਰਦਾ ਵੀ ਆਪਾਂ ਇਕਜੁੱਟ ਹੋ ਕੇ ਚੱਲੀਏ, ਆਪਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਨੂੰ ਤਕੜੇ ਕਰੀਏ ਤੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਈਏ, ਤਾਂ ਜੋ ਵੀ ਆਪਾਂ ਆਪਣੇ ਸਿੰਘਾਂ ਨੂੰ ਬਾਹਰ ਕਢਾ ਸਕੀਏ, ਜਿਹੜੇ ਕਿ ਹੁਣ ਪਿਛਲੇ ਸਮੇਂ ਵਿੱਚ ਚਾਲੀ ਸਿੰਘ ਜੇਲ੍ਹ 'ਚ ਬੈਠੇ ਆ।
ਤੇ ਉਸ ਤੋਂ ਵੀ ਪੁਰਾਤਨ ਜਿਹੜੇ ਚੁਰਾਸੀ ਤੋਂ ਬਾਅਦ ਜਿਨ੍ਹਾਂ ਨੇ ਆਪਦੀ ਹੋਂਦ ਦੱਸੀ ਆ ਵੀ ਅਸੀਂ ਹੈਗੇ ਆ, ਵਾਰ-ਵਾਰ ਸਮੇਂ ਤੇ ਸਰਕਾਰ ਨੂੰ ਦੱਸਦੇ ਆ, ਉਹ ਵੀ ਜੇਲ੍ਹਾਂ ਵਿੱਚ ਬੈਠੇ ਆਪਦੀਆਂ ਸਜ਼ਾਵਾਂ ਪੂਰੀਆਂ ਕਰਕੇ ਉਹਨਾਂ ਨੂੰ ਵੀ ਬਾਹਰ ਲਿਆਈਏ। ਤੇ ਤੁਹਾਡੀ ਸਾਰੀ ਇੱਥੇ ਪਹੁੰਚੀ ਹੋਈ ਸਾਧ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਬਾਪੂ ਜੀ ਦਾ ਵੀ ਇੱਥੇ ਪਹੁੰਚਿਆਂ ਦਾ ਧੰਨਵਾਦ, ਫਿਰ ਬਾਬਾ ਗੁਰਦੀਪ ਸਿੰਘ ਜੀ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਉਲੀਕਿਆ। ਤੇ ਜਿਵੇਂ ਆਪਾਂ ਨੂੰ ਮਖੂ ਸਾਹਿਬ ਨੇ ਦੱਸਿਆ ਵੀ ਇਸ ਸਟੇਜ ਤੇ ਕੋਈ ਪਾਬੰਦੀ ਨਹੀਂ ਹੁੰਦੀ, ਜੋ ਜਿਸ ਨੇ ਵੀ ਜੋ ਵੀ ਗੱਲ ਕਰਨੀ ਆ ਇੱਥੋਂ ਬਾਖੌਫ ਕਰ ਸਕਦਾ, ਤੇ ਉਹ ਹੋਈ ਵੀ ਆ। ਇਹੋ ਜਿਹੀਆਂ ਸਟੇਜਾਂ ਵੀ ਆਪਾਂ ਨੂੰ ਉਲੀਕਣੀਆਂ ਪੈਣਗੀਆਂ ਜਿੱਥੇ ਆਪਾਂ ਬਾਖੌਫ ਗੱਲ ਕਰ ਸਕਦੇ ਆ।